ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਐ ਸੰਤ, ਅੰਤ ਲਹਿੰਗੇ ਮੁਕਤ ਫਲ ਪਾਵਹਿੰਗੇ ਭਗਵੰਤ। ਸਗਲ ਦੁਆਰ ਕੋ ਛਾੜ ਕੈ ਗਹਿਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਪ੍ਰਥਮ ਨਾਮ ਜਮ ਕੋ ਚਰ, ਬੋਹਰੋ ਰਤਨ ਉਚਾਰ। ਸਕਲ ਨਾਮ ਜਮ ਦਾੜ ਕੇ ਲੀਜੋ ਸੋ ਕਬ ਸੁਧਾਰ। ਪ੍ਰਥਮ ਨਾਮ ਜਮ ਕੋ ਉਚਰ, ਬੋਹਰੋ ਰਤਨ ਉਚਾਰ। ਸਕਲ ਨਾਮ ਜਮ ਦਾੜ ਕੇ ਲੀਜੋ ਸੋ ਕਬ ਸੁਧਾਰ। ਉਦਰ ਸਬਦ ਪ੍ਰਥਮ ਕਹੋ, ਪੁਨ ਅਰ ਸ਼ਬਦ ਉਚਾਰ। ਨਾਮ ਸਭੈ ਜਮ ਦਾੜ ਕੇ ਲੀਜੋ ਸੋ ਕਬ ਵਿਚਾਰ। ਮ੍ਰਿਗ ਗ੍ਰੀਵਾ ਸਿਰ ਅਰ ਉਚਰ, ਪੁਨ ਅਸ ਸ਼ਬਦ ਉਚਾਰ। ਸਭੈ ਨਾਮ ਸ੍ਰੀ ਖੜਗ ਕੇ ਲੀਜੋ ਹਿਰਦੈ ਵਿਚਾਰ।
ਕਰੀ ਕਰਾਂਤਕ ਕਸ਼ਟ ਰਿਪ, ਕਾਲਾ ਯੁੱਧ ਕਰਵਾਰ। ਕਰਾ ਚੋਲ ਕਿਰਪਾਨ ਕੇ, ਲੀਜਹੁ ਨਾਮ ਸੁਧਾਰ। ਕਸਤ ਕਰੀ ਕਰ ਪ੍ਰਥਮ ਕਹਿ, ਪੁਨ ਅਰ ਸ਼ਬਦ ਸੁਣਾਏ। ਸ਼ਸਤਰ ਰਾਜ ਕੇ ਨਾਮ ਸਭ, ਮੋਰੀ ਕਰਹੁ ਸਹਾਏ। ਸ੍ਰੀ ਸਰੋਹੀ ਸੇਰ ਸਮ, ਜਾ ਸਮ ਔਰ ਨ ਕੋਏ। ਤੇਗ ਜਾਪ ਤੁਮ ਹੂੰ ਜਪੋ, ਭਲੋ ਤੁਹਾਰੋ ਹੋਏ। ਸ੍ਰੀ ਸਰੋਹੀ ਸੇਰ ਸਮ, ਜਾ ਸਮ ਔਰ ਨ ਕੋਏ। ਤੇਗ ਜਾਪ ਤੁਮ ਹੂੰ ਜਪੋ, ਭਲੋ ਤੁਹਾਰੋ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।